KHANNA ਜ਼ਿਲ੍ਹੇ ਦੇ ਵਿੱਚ ਅਪਰਾਧ ਨੂੰ ਰੋਕਣ ਦੀ ਕਾਰਵਾਈ ਲਗਾਤਾਰ ਜਾਰੀ ਹੈ ਤੇ ਯੁੱਧ ਨਸ਼ਾ ਵਿਰੁੱਧ ਵਾਲੀ ਮੁਹਿੰਮ ਵੀ ਸਾਡੀ ਬਹੁਤ ਪੁਰਜ਼ੋਰ ਤਰੀਕੇ ਨਾਲ ਚੱਲ ਰਹੀ ਹੈ। ਇਸੀ ਲੜੀ ਦੇ ਵਿੱਚ 6 ਜਨਵਰੀ ਨੂੰ ਜੋ ਸੀਆਈਏ ਇੰਚਾਰਜ ਹੈ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੁਝ ਜੋ ਸਪਲਾਇਰਸ ਹੈ ਵੱਡੀ ਮਾਤਰਾ ਦੇ ਵਿੱਚ ਸਾਡੇ ਏਰੀਆ ਦੇ ਵਿੱਚ ਵੀ ਸਪਲਾਈ ਕਰਦੇ ਤੇ ਅੱਗੇ ਮੋਹਾਲੀ ਖਰੜ ਦੇ ਏਰੀਆ ਤੱਕ ਵੀ ਸਪਲਾਈ ਕਰਨ ਜਾਂਦੇ। ਇਨਫੋਰਮੇਸ਼ਨ ਕਾਫੀ ਪੁਖਤਾ ਸੀਗੀ ਤੇ ਇਹਨਾਂ ਨੇ ਨਾਕਾ ਲਾਇਆ। ਗੱਡੀ ਵੈਨਿਊ ਜੋ ਬ੍ਰਾਂਡ ਦੀ ਗੱਡੀ ਹੈ ਬਲੈਕ ਕਲਰ ਦੀ, ਉਹਨੂੰ ਜਦੋਂ ਰੋਕ ਕੇ ਜੋ ਉਹਦੇ ਵਿੱਚ ਡਰਾਈਵਰ ਤੇ ਉਹਦੇ ਨਾਲ ਦਾ ਇੱਕ ਸਾਥੀ ਸੀਗਾ, ਉਹਨਾਂ ਦੀ ਪੁੱਛਗਿੱਛ ਜਦੋਂ ਕੀਤੀ ਸੀਗੀ ਤਾਂ ਉਹਨਾਂ ਨੇ ਆਪਣਾ ਨਾਮ ਜਸ਼ਨਪ੍ਰੀਤ ਸਿੰਘ ਜੋ ਬਠਿੰਡਾ ਦਾ ਰਹਿਣ ਵਾਲਾ ਹੈਗਾ, ਉਹਦੇ ਨਾਲ ਇੱਕ ਅੰਗਰੇਜ਼ ਸਿੰਘ ਜੋ ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ, ਉਹਨਾਂ ਨੇ ਆਪਣੀ ਪਹਿਚਾਣ ਦੱਸੀ। ਉਹਨਾਂ ਦੀ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤੇ ਉਹ ਗੱਡੀ ਦੇ ਵਿੱਚ 4 ਪੈਕੇਟਸ ਨਿਕਲੇ ਜਿਹਦੇ ਵਿੱਚ 4 ਕਿਲੋ 20 ਗ੍ਰਾਮ ਹੈਰੋਇਨ ਸੀਗੀ ਤੇ ਕਮਰਸ਼ੀਅਲ ਕੁਆਂਟੀਟੀ ਤੇ ਵੱਡੀ ਇੱਕ ਡਰੱਗ ਦੀ ਖੇਪ ਸਾਡੇ ਸੀਆਈਏ ਟੀਮ ਨੇ ਉੱਥੋਂ ਰਿਕਵਰ ਕੀਤੀ ਤੇ ਅੱਗੇ ਇਹਨਾਂ ਦੀ ਅਰੈਸਟ ਪਾਈ ਗਈ ਤੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਫਿਰ ਅੱਗੇ ਹੋਰ ਇਹਦੇ ਵਿੱਚ ਜੋ ਏਰੀਆ ਦੇ ਜੋ ਸਪਲਾਇਰਸ ਉਹਨਾਂ ਦਾ ਪਤਾ ਲੱਗਿਆ, ਜਿਨ੍ਹਾਂ ਦੇ ਵਿੱਚ ਮੇਨ ਜੋ ਹੈਗਾ ਇੱਕ ਪ੍ਰਭਜੋਤ ਨਾਂ ਦਾ ਮੁੰਡਾ ਹੈਗਾ ਜੋ ਕੂਮ ਕਲਾ ਲੁਧਿਆਣਾ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਨਾਲ ਇੱਕ ਹਰਸ਼ਦੀਪ ਨਾਂ ਦਾ ਮੁੰਡਾ ਹੈਗਾ ਜਿਹੜਾ ਕਿ ਸਮਰਾਲੇ ਦਾ ਹੀ ਰਹਿਣ ਵਾਲਾ ਹੈ। ਇਹਦੇ ਨਾਲ ਇੱਕ ਗੁਰਤੇਜ ਉਰਫ ਗੁਰੀ ਆਪ ਇਸ ਨੂੰ ਵੀ ਅੱਗੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਅੱਗੇ ਫੈਕਟਰ ਇਨ ਹੋਏ ਤੇ ਇਹਨਾਂ ਨੂੰ ਵੀ ਫਿਰ ਅਰੈਸਟ ਕਰਕੇ ਅੱਗੇ ਇਹਨਾਂ ਤੋਂ ਵੀ ਫਿਰ ਅੱਗੇ ਪੁੱਛਗਿੱਛ ਜਾਰੀ ਹੈ। ਇੱਕ ਵੱਡੀ ਕਮਰਸ਼ੀਅਲ ਕੁਆਂਟੀਟੀ ਹੈਰੋਇਨ ਦੀ ਰਿਕਵਰ ਇਸ ਕੇਸ ਦੇ ਵਿੱਚ ਹੋਈ। ਇਹਨਾਂ ਦੇ ਕੋਲੋਂ ਵੀ ਫਿਰ ਜੋ ਇਹਨਾਂ ਨੇ ਜੋ ਟਰੱਕ ਸੀਗਾ ਉਹਦੇ ਸਪੇਅਰ ਪਾਰਟਸ ਅਲੱਗ-ਅਲੱਗ ਜੋ ਪੁਰਜ਼ੇ ਸੀਗੇ ਸਾਰੇ ਵੇਚਤੇ ਸੀਗੇ ਤੇ ਇਹਨਾਂ ਦੇ ਕੋਲ ਫਿਰ 10 ਲੱਖ ਤੋਂ ਉੱਪਰ ਜੋ ਇਹਨਾਂ ਨੇ ਉਹ ਟਰੱਕ ਦੇ ਪਾਰਟਸ ਨੂੰ ਵੇਚ ਕੇ ਪੈਸੇ ਕਮਾਏ ਸੀਗੇ ਉਹਨੂੰ ਰਿਕਵਰ ਕੀਤਾ। ਇਹ ਜੋ ਹੈ ਇਹ ਮੋਸਟਲੀ ਪੰਜਾਬ ਦੇ ਵਿੱਚ ਡਰੱਗ ਨੂੰ ਸਪਲਾਈ ਕਰ ਰਹੇ ਸੀਗੇ। ਜੋ ਟਰੱਕ ਚੋਰੀ ਵਾਲਾ ਹੈ ਉਹ ਇੰਟਰਸਟੇਟ ਗੈਂਗ ਹੈਗਾ, ਉਹ ਇੱਥੋਂ ਵੀ ਚੋਰੀ ਕੀਤੇ ਉਹਨਾਂ ਨੇ ਯੂਪੀ ਤੋਂ ਵੀ ਚੋਰੀ ਕੀਤੇ, ਹਰਿਆਣਾ ਤੋਂ ਵੀ ਚੋਰੀ ਕੀਤੇ ਹੈ ਤੇ ਹਰਿਆਣਾ police ਨੇ ਵੀ ਜੋ ਅਲਤਾਫ ਹੈਗਾ ਉਹਨੂੰ ਹਰਿਆਣਾ police ਨੇ ਪਹਿਲਾਂ ਫੜਿਆ ਸੀਗਾ ਤੇ ਇੱਕ ਉਹ ਇੰਟਰਸਟੇਟ ਇੱਕ ਗੈਂਗ ਹੈ ਜੋ ਚੋਰੀ ਵਾਲੀ ਗੈਂਗ ਚੱਲ ਰਹੀ ਹੈ। ਬਾਕੀ ਇਹ ਸਾਰੇ ਹਜੇ ਤੱਕ ਇਹਨਾਂ ਦਾ ਡਰੱਗ ਸਪਲਾਈ ਚੇਨ ਮੇ ਹਰਿਆਣਾ ਦਾ ਨਹੀਂ ਫੈਕਟਰ ਇਨ ਹੋਇਆ, ਪਰ ਜੋ ਇਮੀਗ੍ਰੇਸ਼ਨ ਵਾਲਾ ਹੈ ਆ ਹਰਿਆਣਾ ਦਾ FIR ਨੇ ਦੱਸਿਆ ਤਾਂ ਉਹਨੂੰ ਅਸੀਂ ਇੰਟਰਸਟੇਟ ਕਹਿ ਸਕਦੇ ਹਾਂ।
ਜਾਣਦੇ ਹੋ ਕਿ ਮਾਨਯੋਗ DGP Punjab ਗੌਰਵ ਯਾਦਵ ਜੀ ਤੇ DIG Ludhiana range ਸ਼੍ਰੀ ਸਤਿੰਦਰ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ KHANNA ਜ਼ਿਲ੍ਹੇ ਦੇ ਵਿੱਚ ਅਪਰਾਧ ਨੂੰ ਰੋਕਣ ਦੀ ਕਾਰਵਾਈ ਲਗਾਤਾਰ ਜਾਰੀ ਹੈ ਤੇ ਯੁੱਧ ਨਸ਼ਾ ਵਿਰੁੱਧ ਵਾਲੀ ਮੁਹਿੰਮ ਵੀ ਸਾਡੀ ਬਹੁਤ ਪੁਰਜ਼ੋਰ ਤਰੀਕੇ ਨਾਲ ਚੱਲ ਰਹੀ ਹੈ। ਇਸੀ ਲੜੀ ਦੇ ਵਿੱਚ 6 ਜਨਵਰੀ ਨੂੰ ਜੋ ਸੀਆਈ ਇੰਚਾਰਜ ਹੈ, ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੁਝ ਜੋ ਸਪਲਾਇਰਸ ਹੈ ਵੱਡੀ ਮਾਤਰਾ ਦੇ ਵਿੱਚ ਸਾਡੇ ਏਰੀਆ ਦੇ ਵਿੱਚ ਵੀ ਸਪਲਾਈ ਕਰਦੇ ਤੇ ਅੱਗੇ ਮੋਹਾਲੀ ਖਰੜ ਦੇ ਏਰੀਆ ਤੱਕ ਵੀ ਸਪਲਾਈ ਕਰਨ ਜਾਂਦੇ। ਇਨਫੋਰਮੇਸ਼ਨ ਕਾਫੀ ਪੁਖਤਾ ਸੀਗੀ ਤੇ ਇਹਨਾਂ ਨੇ ਨਾਕਾ ਲਾਇਆ ਹੇਡੋਂ ਚੌਕੀ ਦੇ ਨੇੜੇ ਤੇ ਉੱਥੇ ਫਿਰ ਇੱਕ ਗੱਡੀ ਵੈਨਿਊ ਜੋ ਬ੍ਰਾਂਡ ਦੀ ਗੱਡੀ ਹੈ ਬਲੈਕ ਕਲਰ ਦੀ, ਉਹਨੂੰ ਜਦੋਂ ਰੋਕ ਕੇ ਜੋ ਉਹਦੇ ਵਿੱਚ ਡਰਾਈਵਰ ਤੇ ਉਹਦੇ ਨਾਲ ਦਾ ਇੱਕ ਸਾਥੀ ਸੀਗਾ, ਉਹਨਾਂ ਦੀ ਪੁੱਛਗਿੱਛ ਜਦੋਂ ਕੀਤੀ ਸੀਗੀ ਤਾਂ ਉਹਨਾਂ ਨੇ ਆਪਣਾ ਨਾਮ ਜਸ਼ਨਪ੍ਰੀਤ ਸਿੰਘ ਜੋ ਬਠਿੰਡਾ ਦਾ ਰਹਿਣ ਵਾਲਾ ਹੈਗਾ, ਉਹਦੇ ਨਾਲ ਇੱਕ ਅੰਗਰੇਜ਼ ਸਿੰਘ ਜੋ ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ, ਉਹਨਾਂ ਨੇ ਆਪਣੀ ਪਹਿਚਾਣ ਦੱਸੀ। ਉਹਨਾਂ ਦੀ ਜਦੋਂ ਗੱਡੀ ਦੀ ਤਲਾਸ਼ੀ ਲਈ ਗਈ ਤੇ ਉਹ ਗੱਡੀ ਦੇ ਵਿੱਚ 4 ਪੈਕੇਟਸ ਨਿਕਲੇ ਜਿਹਦੇ ਵਿੱਚ 4 ਕਿਲੋ 20 ਗ੍ਰਾਮ ਹੈਰੋਇਨ ਸੀਗੀ ਤੇ ਕਮਰਸ਼ੀਅਲ ਕੁਆਂਟੀਟੀ ਤੇ ਵੱਡੀ ਇੱਕ ਡਰੱਗ ਦੀ ਖੇਪ ਸਾਡੇ ਸੀਆਈ ਟੀਮ ਨੇ ਉੱਥੋਂ ਰਿਕਵਰ ਕੀਤੀ ਤੇ ਅੱਗੇ ਇਹਨਾਂ ਦੀ ਅਰੈਸਟ ਪਾਈ ਗਈ ਤੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਫਿਰ ਅੱਗੇ ਹੋਰ ਇਹਦੇ ਵਿੱਚ ਜੋ ਏਰੀਆ ਦੇ ਜੋ ਸਪਲਾਇਰਸ ਉਹਨਾਂ ਦਾ ਪਤਾ ਲੱਗਿਆ, ਜਿਨ੍ਹਾਂ ਦੇ ਵਿੱਚ ਮੇਨ ਜੋ ਹੈਗਾ ਇੱਕ ਪ੍ਰਭਜੋਤ ਨਾਂ ਦਾ ਮੁੰਡਾ ਹੈਗਾ ਜੋ ਕੂਮ ਕਲਾ ਲੁਧਿਆਣਾ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਨਾਲ ਇੱਕ ਹਰਸ਼ਦੀਪ ਨਾਂ ਦਾ ਮੁੰਡਾ ਹੈਗਾ ਜਿਹੜਾ ਕਿ ਸਮਰਾਲੇ ਦਾ ਹੀ ਰਹਿਣ ਵਾਲਾ ਹੈ। ਇਹਦੇ ਨਾਲ ਇੱਕ ਗੁਰਤੇਜ ਉਰਫ ਗੁਰੀ ਆਪ ਇਸ ਨੂੰ ਵੀ ਅੱਗੇ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਅੱਗੇ ਫੈਕਟਰ ਇਨ ਹੋਏ ਤੇ ਇਹਨਾਂ ਨੂੰ ਵੀ ਫਿਰ ਅਰੈਸਟ ਕਰਕੇ ਅੱਗੇ ਇਹਨਾਂ ਤੋਂ ਵੀ ਫਿਰ ਅੱਗੇ ਪੁੱਛਗਿੱਛ ਜਾਰੀ ਹੈ। ਇੱਕ ਵੱਡੀ ਕਮਰਸ਼ੀਅਲ ਕੁਆਂਟੀਟੀ ਹੈਰੋਇਨ ਦੀ ਰਿਕਵਰ ਇਸ ਕੇਸ ਦੇ ਵਿੱਚ ਹੋਈ। ਇਹਦੇ ਨਾਲ ਨਾਲ ਹੀ ਹੋਰ ਵੀ ਕੁਝ ਕੇਸਿਸ ਹੈ ਜੋ ਕਿ ਇੰਪੋਰਟੈਂਟ ਰਹੇ, ਜਿਹਦੇ ਵਿੱਚ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਜੋ ਸਪੈਸ਼ਲੀ ਇੱਕ ਚੋਰੀ ਦਾ ਇੱਕ ਮਾਮਲਾ ਸੀਗਾ, 25 26 ਨਵੰਬਰ ਦੀ ਬੀਤੀ ਰਾਤ ਇੱਕ ਦਰਮਿਆਨੀ ਰਾਤ ਇੱਕ ਟਰੱਕ ਦੀ ਚੋਰੀ ਹੋਈ ਸੀਗੀ। ਲਿਬੜਾ ਪਿੰਡ ਦੇ ਵਿੱਚ ਇੱਕ ਵਾਸ਼ਿੰਗ ਸੈਂਟਰ ਹੈ, ਉੱਥੋਂ ਇੱਕ ਟਰੱਕ ਦੀ ਚੋਰੀ ਹੋਈ। ਇਹਦੇ ਵਿੱਚ ਵੀ ਸੀਆਈ ਦੀ ਟੀਮ ਨੇ, ਸਪੈਸ਼ਲ ਬ੍ਰਾਂਚ ਦੀ ਟੀਮ ਨੇ ਤੇ ਟੈਕਨੀਕਲ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਐਸਪੀਡੀ ਤੇ ਡੀਐਸਪੀ ਡੀ ਦੀ ਸੁਪਰਵਿਜ਼ਨ ਦੇ ਅੰਡਰ। ਜੋ ਟੀਮ ਹੈ ਉਹ ਸੀਸੀਟੀਵੀ ਕੈਮਰਾਜ਼ ਨੂੰ ਖੰਨੇ ਤੋਂ ਚੈੱਕ ਕਰਦੇ ਹੋਏ ਨੂੰ ਹਰਿਆਣਾ ਤੱਕ ਪਹੁੰਚੀ ਤੇ ਨਜਫਗੜ੍ਹ ਦੇ ਵੀ ਏਰੀਆ ਤੋਂ ਇੱਕ ਜੋ ਦੋਸ਼ੀ ਹੈ ਉਹਨੂੰ ਅਰੈਸਟ ਕੀਤਾ ਗਿਆ। ਅਨੂ ਨਾਗਰ ਨਾਂ ਦੇ ਇੱਕ ਵਿਅਕਤੀ ਨੂੰ ਅਰੈਸਟ ਕੀਤਾ ਗਿਆ। ਇਹਦੇ ਨਾਲ ਇੱਕ ਸਾਥੀ ਇਹਦਾ ਚੋਰ ਜੋ ਸੀਗਾ ਅਲਤਾਫ, ਉਹਨੂੰ ਵੀ ਅਰੈਸਟ ਕੀਤਾ ਗਿਆ। ਇਹਨਾਂ ਦੇ ਕੋਲੋਂ ਵੀ ਫਿਰ ਜੋ ਇਹਨਾਂ ਨੇ ਜੋ ਟਰੱਕ ਸੀਗਾ, ਉਹਦੇ ਸਪੇਅਰ ਪਾਰਟਸ, ਅਲੱਗ-ਅਲੱਗ ਜੋ ਪੁਰਜ਼ੇ ਸੀਗੇ, ਸਾਰੇ ਵੇਚਦੇ ਸੀਗੇ ਤੇ ਇਹਨਾਂ ਦੇ ਕੋਲ ਫਿਰ 10 ਲੱਖ ਤੋਂ ਉੱਪਰ ਜੋ ਇਹਨਾਂ ਨੇ ਉਹ ਟਰੱਕ ਦੇ ਪਾਰਟਸ ਨੂੰ ਵੇਚ ਕੇ ਪੈਸੇ ਕਮਾਏ ਸੀਗੇ, ਉਹਨੂੰ ਰਿਕਵਰ ਕੀਤਾ। ਫਿਰ ਇਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਆ ਇੱਕ ਨੂੰਹ ਜੋ ਜ਼ਿਲ੍ਹਾ ਹੈਗਾ ਹਰਿਆਣਾ ਦਾ, ਉੱਥੋਂ ਬੇਸਡ ਇੱਕ ਵੱਡਾ ਆਰਗੇਨਾਈਜ਼ਡ ਨੈਟਵਰਕ ਇਹ ਟਰੱਕ ਦੇ ਚੋਰੀ ਦਾ ਚਲਾ ਰਹੇ ਹੈ ਤੇ ਅੱਗੇ ਇਹਨਾਂ ਦੀ ਪੁੱਛਗਿੱਛ ਹਜੇ ਜਾਰੀ ਹੈਗੀ ਤੇ ਇਹਨਾਂ ਦੇ ਆਪਣੀ ਜੋ ਕਨਫੈਸ਼ਨ ਹੈਗੀ, ਉਹਦੇ ਬੇਸਿਸ ਤੇ ਇਹਨਾਂ ਨੇ ਪੰਜ ਸੱਤ ਔਰ ਇੱਦਾਂ ਦੇ ਟਰੱਕਸ ਵਗੈਰਾ ਜੋ ਚੋਰੀ ਕਰਕੇ ਅੱਗੇ ਵੇਚੇ ਹੈ ਤੇ ਉਹ ਵੀ ਤਫਤੀਸ਼ ਹਜੇ ਚੱਲ ਰਹੀ ਹੈਗੀ। ਤੇ ਇਹਦੇ ਵਿੱਚ ਵੀ police ਨੇ I think 400 kilometre ਤੋਂ ਜ਼ਿਆਦਾ ਦੀ ਸੀਸੀਟੀਵੀ ਟ੍ਰੇਲ ਨੂੰ ਚੈੱਕ ਕਰਦੇ ਹੋਏ police ਉੱਥੇ ਤੱਕ ਪਹੁੰਚੀ ਤੇ ਉਹ ਇੱਕ ਵੱਡੀ ਕਾਮਯਾਬੀ ਉਸ ਕੇਸ ਦੇ ਵਿੱਚ police ਨੂੰ ਮਿਲੀ। ਇਹਦੇ ਨਾਲ ਨਾਲ ਕੁਝ ਹੋਰ ਕੇਸਿਸ ਜਿਹਦੇ ਵਿੱਚ ਇੱਕ ਸਬਸਟੈਂਟਿਵ ਅਮਾਉਂਟ ਹੈਰੋਇਨ ਦੇ ਰਿਕਵਰ police ਨੇ ਵੱਖਰੇ ਵੱਖਰੇ ਕੇਸਿਸ ਦੇ ਵਿੱਚ ਕੀਤੀ ਹੈ। ਇੱਕ 371 ਨੰਬਰ ਮੁਕੱਦਮਾ ਹੈ, ਜਿਹਦੇ ਵਿੱਚ ਚਾਰ ਦੋਸ਼ੀ ਜੋ ਕਿ ਹਿਮਾਚਲ ਪ੍ਰਦੇਸ਼ ਦੇ ਉੱਧਰ ਰਹਿਣ ਵਾਲੇ ਹੈ, ਇਹਨਾਂ ਨੂੰ ਵੀ ਹੈਡੋ ਚੌਂਕੀ ਦੇ ਮੂਹਰੇ ਜੋ ਨਾਕਾ ਲਾਇਆ ਸੀਗਾ, ਉੱਥੋਂ ਇਹਨਾਂ ਨੂੰ ਫੜਿਆ ਗਿਆ ਸੀਗਾ ਡਰੱਗ ਦੇ ਨਾਲ। ਇਹਨਾਂ ਦੇ ਕੋਲੋਂ 130 ਗ੍ਰਾਮ ਹੈਰੋਇਨ ਰਿਕਵਰ ਕੀਤੀ ਸੀਗੀ। ਇਸ ਚਾਰੋਂ ਕੇ ਚਾਰੋਂ ਜੋ ਮੁਲਜ਼ਮ ਹੈ, ਜੋ ਚੰਡੀਗੜ੍ਹ, ਮੋਹਾਲੀ ਬੇਸਡ ਜੋ ਪਬਸ ਜਾਂ ਰੈਸਟੋਰੈਂਟਸ ਵਗੈਰਾ ਉੱਥੇ ਕੰਮ ਕਰਦੇ ਤੇ ਉੱਥੇ ਡਰੱਗ ਦੀ ਸਪਲਾਈ ਕਰਦੇ ਤੇ ਇਹਨਾਂ ਦੇ ਕੇਸ ਦੇ ਵਿੱਚ ਵੀ ਫਿਰ ਅੱਗੇ ਪੁੱਛਗਿੱਛ ਮੇ ਜੋ ਗੁਰਤੇਜ ਗੁਰੀ, ਜੋ ਦੂਜੇ ਕੇਸ ਦੇ ਵਿੱਚ ਇੱਕ ਅਕਿਊਜ਼ਡ ਹੈਗਾ, ਉਹ ਇਸ ਦੇ ਵਿੱਚ ਵੀ ਅੱਗੇ ਫਿਰ ਸਪਲਾਇਰ ਹੈਗਾ ਇਹਨਾਂ ਦੇ ਡਰੱਗ ਦਾ, ਉਹਨੂੰ ਵੀ ਫਿਰ ਅੱਗੇ ਇਹਦੇ ਵਿੱਚ ਵੀ ਨੋਮੀਨੇਟ ਕਰਕੇ ਫਿਰ ਅਰੈਸਟ ਕੀਤਾ ਗਿਆ। ਤੇ ਆਪ ਵੀ ਇੱਕ ਜੋ ਫਿਰੋਜ਼ਪੁਰ ਤੋਂ ਲੈ ਕੇ ਮੋਹਾਲੀ, ਚੰਡੀਗੜ੍ਹ ਤੱਕ ਦਾ ਡਰੱਗ ਨੈਟਵਰਕ ਸੀਗਾ, ਉਹਦਾ ਪਰਦਾਫਾਸ਼ ਕੀਤਾ ਗਿਆ। ਇਹਦੇ ਨਾਲ ਨਾਲ ਦੋ ਹੋਰ ਕੇਸਿਸ ਹੈ ਜਿਨ੍ਹਾਂ ਦੇ ਵਿੱਚ ਟੋਟਲ 70 ਗ੍ਰਾਮ ਕੇ ਤਕਰੀਬਨ ਹੈਰੋਇਨ ਰਿਕਵਰ ਹੋਈ ਤੇ ਉਹਦੇ ਵਿੱਚ ਵੀ ਫਿਰ ਅੱਗੇ ਤਿੰਨ ਚਾਰ ਮਤਲਬ ਜੋ ਅਕਿਊਜ਼ਡ ਹੈ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਤੇ ਉਹ ਵੀ ਇੱਕ ਨੈਟਵਰਕ ਜੋ ਅੰਮ੍ਰਿਤਸਰ ਤੋਂ ਲੈ ਕੇ ਇੱਥੇ ਤੱਕ ਦੀ ਸਪਲਾਈ ਚੇਨ ਚੱਲ ਰਹੀ ਸੀਗੀ, ਉਹਨੂੰ ਵੀ ਫਿਰ ਪਰਦਾਫਾਸ਼ police ਵੱਲੋਂ ਕੀਤਾ ਗਿਆ। ਤੇ ਅੱਜ ਜਿੰਨੇ ਵੀ ਸਾਰੇ ਕੇਸਿਸ ਹੈ, ਆ ਮੋਸਟਲੀ ਫਿਰੋਜ਼ਪੁਰ ਤੋਂ ਲੈ ਕੇ ਚੰਡੀਗੜ੍ਹ ਜਾਂ ਅੰਮ੍ਰਿਤਸਰ ਤੋਂ ਚੰਡੀਗੜ੍ਹ ਜੋ ਸਪਲਾਈ ਚੇਨ ਹੈਗੀ ਵਿੱਚ KHANNA ਨੂੰ ਵੀ ਕਵਰ ਕਰਦੇ ਹੋਏ ਵੱਖਰੇ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਡਰੱਗ ਨੂੰ ਸਪਲਾਈ ਕਰਦੇ ਹੈ ਤੇ ਸਾਰੇ ਕੇ ਸਾਰੇ ਕੇਸਿਸ ਦੇ ਵਿੱਚ ਕਾਫੀ ਇੱਕ ਆਰਗੇਨਾਈਜ਼ਡ ਜੋ ਨੈਟਵਰਕ ਹੈਗਾ, ਉਹਨੂੰ ਅਨਅਰਥ ਕੀਤਾ ਹੈ ਤੇ KHANNA police ਵੱਲੋਂ ਬਹੁਤ ਵਧੀਆ ਇਹਦੇ ਵਿੱਚ ਕੰਮ ਕੀਤਾ ਗਿਆ ਹੈ ਤੇ ਐਸਪੀਡੀ ਦੀ ਸੁਪਰਵਿਜ਼ਨ ਦੇ ਅੰਡਰ ਸੀਆਈਏ ਤੇ ਉਹਨਾਂ ਦੀ ਸਾਰੀ ਸਪੈਸ਼ਲ ਬ੍ਰਾਂਚ ਟੈਕਨੀਕਲ ਟੀਮ ਨੇ ਬਹੁਤ ਵਧੀਆ ਤੇ ਪ੍ਰੋਫੈਸ਼ਨਲ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਇਨ ਕੇਸਿਸ ਦੇ ਵਿੱਚ ਇਨ ਅਕਿਊਜ਼ਡ ਨੂੰ ਫੜਿਆ ਤੇ ਰਿਕਵਰੀਆਂ ਵਗੈਰਾ ਕੀਤੀਆਂ ਨੇ।
ਮੈਮ, ਜਿਹੜੇ ਲੜਕੇ ਹੈਗੇ ਨੇ, ਜਿਵੇਂ 19 ਸਾਲ, 21 ਸਾਲ ਦੇ, ਕੋਈ ਪੜ੍ਹਦੇ ਨੇ ਜਾਂ ਕੀ ਹੈਗਾ ਜੀ ਉਹਨਾਂ ਦਾ?
ਇਹਨਾਂ ਦੇ ਵਿੱਚ ਕੁਝ ਜਿਵੇਂ ਆ ਹੈਗਾ ਜਸ਼ਨਪ੍ਰੀਤ ਹੈਗਾ, ਆ ਬੀਏ ਪਾਸ ਹੈਗਾ, ਆ ਪ੍ਰਭਜੋਤ ਹੈਗਾ, ਆ ਵੀ ਬੀਏ ਪਾਸ ਹੈ।
ਬਾਕੀ ਸਾਰੇ 11ਵੀਂ 12ਵੀਂ ਪਾਸ ਹੀ ਹੈ, ਪਰ ਇਹ ਸਾਰੇ ਕੇ ਸਾਰੇ ਆ ਸਪਲਾਈ ਹੀ ਕਰਦੇ, ਡਰੱਗ ਦਾ ਹੀ ਇਹਨਾਂ ਦਾ ਕੰਮ ਹੈਗਾ। ਤੇ ਇੱਕ ਨੇ ਡਰੱਗ ਦੇ ਪੈਸੇ ਦੇ ਨਾਲ ਆਗੇ ਟੈਕਸੀਜ਼ ਵਗੈਰਾ ਦਾ ਕੰਮ ਸ਼ੁਰੂ ਕੀਤਾ ਹੋਇਆ। ਆ ਜੋ ਜਸ਼ਨਦੀਪ ਹੈਗਾ, ਆ ਜਸ਼ਨਪ੍ਰੀਤ ਜੋ ਹੈਗਾ, ਆ ਆਪ ਦੱਸਦਾ ਹੈਗਾ ਕਿ ਇਹ ਇਮੀਗ੍ਰੇਸ਼ਨ ਦਾ ਵੀ ਕੰਮ ਨਾਲ ਨਾਲ ਕਰਦਾ, ਜੋ ਕਿ ਇਲੀਗਲ ਹੈਗਾ। ਇਹਨੇ ਆਪ ਦੱਸਿਆ ਹੈਗਾ ਕਿ ਇਹਦੇ ਉੱਪਰ ਕੋਈ ਕੁਰੂਕਸ਼ੇਤਰ ਦੇ ਵਿੱਚ ਵੀ FIR ਦਰਜ ਹੋਈ ਹੈ, ਜਿਹਦੇ ਅਸੀਂ ਚੈਕਿੰਗ ਕਰਵਾ ਰਹੇ, ਵੈਰੀਫਾਈ ਕਰ ਰਹੇ। ਤੇ ਨਾਲ ਨਾਲ ਆ ਜੋ ਬਾਕੀ ਅਕਿਊਜ਼ਡ ਹੈ, ਇਹਨਾਂ ਦੇ ਆਪਣੇ ਕਹਿਣ ਮੁਤਾਬਿਕ ਇਹਨਾਂ ਦੇ ਉੱਪਰ FIRs ਹੈ ਜੋ NDPS act ਕੇ ਅੰਦਰ ਹੀ ਦਰਜ ਹੋਈਆਂ ਨੇ। ਅਸੀਂ ਵੈਰੀਫਾਈ ਕਰਾ ਰਹੇ ਹਾਂ ਤਾਂ ਕਿ ਅੱਗੇ ਵੀ ਜੋ ਕੰਸਰਨ ਪੁਲਿਸ ਸਟੇਸ਼ਨਸ ਹੈ, ਅਗਰ ਇਹਨਾਂ ਦੀ ਅਰੈਸਟ ਉਨ ਕੇਸਿਸ ਵਿੱਚ ਨਹੀਂ ਹੋਈ ਹੈ ਤਾਂ ਅਸੀਂ ਉਨ ਕੰਸਰਨ ਪੁਲਿਸ ਸਟੇਸ਼ਨਸ ਨੂੰ ਫਿਰ ਇਨਫੋਰਮੇਸ਼ਨ ਸ਼ੇਅਰ ਕਰ ਦੇਂਗੇ।
ਮੈਮ, ਕੋਈ ਸਟੂਡੈਂਟਸ ਵਗੈਰਾ ਨੂੰ ਟਾਰਗੇਟ ਕਰਦੇ ਸੀ ਇਹ?
ਜਿਵੇਂ ਤੁਸੀਂ ਜਾਣਦੇ ਹੋ, ਖਰੜ ਸਪੈਸ਼ਲੀ ਜੋ ਏਰੀਆ ਹੈਗਾ, ਉੱਥੇ ਯੂਨੀਵਰਸਿਟੀ ਹੈ ਤੇ ਉੱਥੇ ਇਹਨਾਂ ਦੀ ਸਪਲਾਈ ਕਾਫੀ ਜ਼ਿਆਦਾ ਮਤਲਬ ਰਹੀ ਹੈ ਤੇ KHANNA ਦੇ ਵਿੱਚ ਵੀ ਕਰਦੇ ਤੇ ਇਹਨਾਂ ਦਾ ਜੋ ਟਾਰਗੇਟ ਪੋਪੂਲੇਸ਼ਨ ਯੰਗ ਬੱਚੇ ਹੁੰਦੇ ਤੇ ਉੱਥੇ ਜਾ ਕੇ ਕਰਦੇ। ਤੇ ਦੂਜਾ ਜੋ ਮੈਂ ਹਿਮਾਚਲ ਬੇਸਡ ਜੋ ਇੱਕ ਮੋਡਿਊਲ ਹੈਗਾ, ਉਹ ਵੀ ਪਬਸ ਦੇ ਵਿੱਚ ਸਪਲਾਈ ਕਰਦੇ ਤੇ ਉਹ ਵੀ ਇੱਕ ਯੰਗ ਪੋਪੂਲੇਸ਼ਨ ਨੂੰ ਹੀ ਮੇਨਲੀ ਟਾਰਗੇਟ ਕਰ ਰਹੇ ਹੈ।
ਮੈਮ, ਕਿੰਨੇ ਕੁ ਟਾਈਮ ਤੋਂ ਕਰਦੇ ਆ ਰਹੇ ਨੇ ਜੀ?
ਇਹਨਾਂ ਨੇ ਆਪਣੇ ਮੂੰਹੋਂ ਤੋਂ ਇਹ ਕਾਫੀ ਚਿਰ ਤੋਂ ਕਰ ਰਹੇ, ਹੁਣ ਕਿਉਂਕਿ ਹਜੇ ਤਫਤੀਸ਼ ਚੱਲ ਹੀ ਰਹੀ ਹੈ ਤੇ ਇਹਨਾਂ ਦਾ ਇਹ ਚੌਥਾ ਪੰਜਵਾਂ ਚੱਕਰ ਤੋਂ ਸੀਗਾ, ਲੇਕਿਨ ਆਗੇ ਹੋਰ ਵੀ ਕਿਉਂਕਿ ਟੈਕਨੀਕਲੀ ਵੀ ਅਸੀਂ ਸਾਰਾ ਚੈੱਕ ਕਰਨਾ ਹੈ ਕਿੰਨੀ ਵਾਰੀ ਆਏ ਹੈ, ਤੋ ਜਿਵੇਂ ਸਾਡਾ ਟੈਕਨੀਕਲ ਐਵੀਡੈਂਸ ਸਾਡੇ ਕੋਲ ਆਉਂਦਾ ਤਾਂ ਅਸੀਂ ਔਰ ਬੈਟਰ ਤਰੀਕੇ ਨਾਲ ਇਹਨੂੰ ਸਿਰੇ ਤੱਕ ਲੈ ਕੇ ਜਾ ਪਾਏਂਗੇ। ਬਟ ਇਹ ਆਪਣੇ ਮੂੰਹੋਂ ਇਹਨਾਂ ਨੇ ਚਾਰ ਪੰਜ ਚੱਕਰ ਲਾ ਲਏ ਹੈ, ਉਹ ਵੱਡੀ ਵੱਡੀ ਖੇਪ ਦੇ ਨਾਲ ਹੀ ਗਏ ਹੈ। ਤੇ ਅੱਗੇ ਵੀ ਫਿਰ ਅਸੀਂ ਹੋਰ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ ਫਿਰ ਆਪਣਾ ਜੋ ਸਾਡੀ ਨਾਕਾਬੰਦੀ ਉਹਨੂੰ ਵੀ ਔਰ ਸਟਰੋਂਗ ਕਰਾਂਗੇ ਤੇ ਸਾਡੀ ਪੈਟਰੋਲਿੰਗ ਔਰ ਚੈਕਿੰਗ ਵਗੈਰਾ ਵੀ ਇੱਦਾਂ ਹੀ ਅਸੀਂ ਔਰ ਸੋਫਿਸਟੀਕੇਟਡ ਤਰੀਕੇ ਨਾਲ, ਮੈਂ ਕਹਿ ਸਕਦੀ ਹਾਂ ਕਿ ਟੈਕਨੀਕਲੀ ਅਸੀਂ ਆਪਣੀ ਇਨਫੋਰਮੇਸ਼ਨ ਨੂੰ ਯੂਜ਼ ਕਰਦੇ ਹੋਏ ਔਰ ਬੈਟਰ ਤਰੀਕੇ ਨਾਲ ਇਸ ਚੀਜ਼ ਨੂੰ ਕਰਾਂਗੇ ਫਿਰ।
ਮੈਮ, ਇਹਨਾਂ ਨੂੰ ਇੰਟਰਸਟੇਟ ਗੈਂਗ ਕਹਿ ਸਕਦੇ ਹਾਂ ਆਪਾਂ?
ਇਹ ਜੋ ਹੈ, ਇਹ ਮੋਸਟਲੀ punjab ਦੇ ਵਿੱਚ ਡਰੱਗ ਨੂੰ ਸਪਲਾਈ ਕਰ ਰਹੇ ਸੀਗੇ। ਜੋ ਟਰੱਕ ਚੋਰੀ ਵਾਲਾ ਹੈ, ਉਹ ਇੰਟਰਸਟੇਟ ਗੈਂਗ ਹੈਗਾ। ਉਹ ਇੱਥੋਂ ਵੀ ਚੋਰੀ ਕੀਤੇ ਉਹਨਾਂ ਨੇ, ਉਹਨਾਂ ਨੇ ਯੂਪੀ ਤੋਂ ਵੀ ਚੋਰੀ ਕੀਤੇ, ਹਰਿਆਣਾ ਤੋਂ ਵੀ ਚੋਰੀ ਕੀਤੇ ਹੈ। ਤੇ ਹਰਿਆਣਾ police ਨੇ ਵੀ ਜੋ ਅਲਤਾਫ ਹੈਗਾ, ਉਹਨੂੰ ਹਰਿਆਣਾ police ਨੇ ਪਹਿਲਾਂ ਫੜਿਆ ਸੀਗਾ। ਤੇ ਆ ਇੱਕ ਉਹ ਇੰਟਰਸਟੇਟ ਇੱਕ ਗੈਂਗ ਹੈ ਜੋ ਚੋਰੀ ਵਾਲੀ ਗੈਂਗ ਚੱਲ ਰਹੀ ਹੈ। ਬਾਕੀ ਇਹ ਸਾਰੇ ਹਜੇ ਤੱਕ ਇਹਨਾਂ ਦਾ ਡਰੱਗ ਸਪਲਾਈ ਚੇਨ ਮੇ ਹਰਿਆਣਾ ਦਾ ਨਹੀਂ ਫੈਕਟਰ ਇਨ ਹੋਇਆ, ਪਰ ਆ ਜੋ ਇਮੀਗ੍ਰੇਸ਼ਨ ਵਾਲਾ ਹੈ, ਆ ਹਰਿਆਣਾ ਦਾ FIR ਨੇ ਦੱਸਿਆ, ਤੋਂ ਉਹਨੂੰ ਅਸੀਂ ਇੰਟਰਸਟੇਟ ਕਹਿ ਸਕਦੇ ਹਾਂ।
ਮੈਡਮ, ਜਿਹੜਾ 3 ਨੰਬਰ ਮੁਕੱਦਮਾ ਉੱਥੇ ਪੈਲ ਦੇ ਵਿੱਚ ਦਰਜ ਕੀਤਾ, ਉਹਦੇ ਵਿੱਚ ਸ਼ਮਸ਼ੇਰ ਸਿੰਘ ਨਾਮ ਦਾ ਵਿਅਕਤੀ ਹੈ ਤਰਨਤਾਰਨ ਤੋਂ, ਉਹ ਆਪਣੇ ਏਰੀਏ 'ਚ ਸਪਲਾਈ ਕਰਦੇ ਜਾਂ ਕਿਸ ਤਰ੍ਹਾਂ ਕਰਦੇ?
ਆ ਜੋ ਅਸੀਂ ਫੜਿਆ ਹੈ ਲਖਵਿੰਦਰ ਚੱਕ ਮਾਫੀ ਦਾ, ਤੇ ਉਹਦਾ ਫਿਰ ਆਗੇ ਸਪਲਾਈ ਕਰਦਾ ਹੈਗਾ।
ਅੱਛਾ ਨਹੀਂ, ਦੂਜਾ ਕੇਸ ਹੈਗਾ ਪਾਇਲ ਵਾਲਾ, ਉਹ ਉਹਨੂੰ ਅਸੀਂ ਫੜ ਕੇ ਲੈ ਕੇ ਆਏ ਹਾਂ, ਉਹ ਆਗੇ ਉਹ ਸਪਲਾਈ ਕਰਦਾ ਹੈਗਾ।
ਪਾਇਲ ਦਾ ਮੈਂ। 35 ਗ੍ਰਾਮ ਪਹਿਲਾਂ, 15।
ਜੋ ਮੇਨ ਜੋ ਇੱਥੇ ਜੋ ਅਕਿਊਜ਼ ਫੜਿਆ ਗਿਆ ਸੀਗਾ, ਉਹਦੀ ਪੁੱਛਗਿੱਛ ਦੇ ਵਿੱਚ ਪਹਿਲਾਂ ਤਾਂ ਨੰਬਰ ਆਇਆ ਕਿ ਅਸੀਂ ਫੋਨ ਦੀ ਜੋ ਚੈਕਿੰਗ ਕੀਤੀ, ਉਹਦੀ ਮੁੱਢਲੀ ਜੋ ਤਫਤੀਸ਼ ਕੀਤੀ, ਉਹ ਫੋਨ ਨੰਬਰ ਫੈਕਟਰ ਇਨ ਹੋਇਆ। ਫਿਰ ਅਸੀਂ ਫੋਨ ਨੰਬਰ ਦੀ ਲੋਕੇਸ਼ਨ ਤੇ ਬੇਸਿਸ ਤੇ ਫਿਰ ਉਹਨੂੰ ਆਗੇ ਉਹ ਚੈੱਕ ਕੀਤਾ ਹੈਗਾ ਤੇ ਫਿਰ ਉਹਨੂੰ ਨੋਮੀਨੇਟ ਕਰਕੇ ਅਸੀਂ ਅਰੈਸਟ ਕੀਤਾ ਹੈ। ਉਦੋਂ ਵੀ ਫਿਰ 20 ਗ੍ਰਾਮ ਕੇ ਤਕਰੀਬਨ ਫਿਰ ਹੈਰੋਇਨ ਆਗੇ ਰਿਕਵਰ ਹੋਈ ਹੈ। ਉਹ ਬੰਦਾ ਸਪਲਾਇਰ ਹੈਗਾ ਤੇ ਅੱਗੇ ਔਰ ਕੌਣ ਸਪਲਾਇਰ ਹੈਗਾ ਚੇਨ ਦੇ ਵਿੱਚ, ਉਹਦੀ ਪੁੱਛਗਿੱਛ ਦੇ ਥਰੂ ਪਤਾ ਲੱਗੂਗਾ।
ਮੈਡਮ, ਬੈਕ ਐਂਡ ਤੋਂ ਇਹਨਾਂ ਨੂੰ ਸਪਲਾਈ ਕਿੱਥੋਂ ਮਿਲਦੀ ਹੈ ਜੀ, ਜ਼ਿਆਦਾ ਕੁਝ ਪਤਾ ਲੱਗਿਆ?
ਜੋ ਇਹ 4 ਕਿਲੋ ਵਾਲਾ ਜੋ ਕੇਸ ਹੈਗਾ, ਇਹਦੇ ਵਿੱਚ ਜੋ ਅੰਗਰੇਜ਼ ਹੈਗਾ ਆ ਚਾਰ ਪੰਜ ਵਾਰੀ ਲੈ ਕੇ ਆ ਚੁੱਕਾ। ਉੱਥੇ ਕੋਈ ਫੌਜੀ ਫੌਜੀ ਨਾਂ ਦਾ ਪਰਸਨ ਦੱਸਦਾ ਫਿਰੋਜ਼ਪੁਰ ਦਾ, ਉਹ ਇਹਨੂੰ ਉਹਦਾ ਮਾਲ ਹੀ ਸਪਲਾਈ ਕਰਦਾ ਹੈਗਾ। ਤਾਂ ਕਿਉਂਕਿ ਨਾਂ ਛੋਟਾ ਹੈਗਾ ਤਾਂ ਅਸੀਂ ਉਹਨੂੰ ਵੈਰੀਫਾਈ ਕਰ ਰਹੇ ਕਿ ਕੌਣ ਫੌਜੀ ਹੈਗਾ ਤੇ ਕਿਸੇ ਦਾ ਛੋਟਾ ਨਾਮ ਹੈਗਾ ਜਾਂ ਮਤਲਬ ਕੌਣ ਹੈ, ਉਹਨੂੰ ਅਸੀਂ ਕਰ ਰਹੇ। ਫਿਰੋਜ਼ਪੁਰ ਦਾ ਅੱਜ ਪੂਰਾ ਕਾ ਪੂਰਾ ਨੈਟਵਰਕ ਹੈ ਕਿ ਜੋ ਕ੍ਰਾਸ ਬਾਰਡਰ ਜੋ ਆਉਂਦੀ, ਕਿਉਂਕਿ ਜੋ ਪੈਕੇਟ ਸੀਗੇ ਉਹ ਵੀ ਡਰੋਨ ਬੇਸਡ ਜੋ ਡਰੋਪਿੰਗ ਸੀਗੇ ਉਹੀ ਪੈਕੇਟ ਸੀਗੇ ਤੇ ਪਾਕਿਸਤਾਨ ਤੋਂ ਜੋ ਆਈ ਹੋਈ ਹੈਰੋਇਨ ਸੀਗੀ ਆ ਫਿਰ ਅੱਗੇ ਫਿਰੋਜ਼ਪੁਰ ਹੁੰਦੇ ਹੋਏ ਵਾਇਆ ਲੁਧਿਆਣਾ, ਚੰਡੀਗੜ੍ਹ ਜਾਂ ਮੋਹਾਲੀ ਤੱਕ ਜਾਣ ਵਾਲੀ ਸੀਗੀ।
ਠੀਕ ਹੈ, thank you.
ਜੀ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਪੀਏ
ਹਾਂਜੀ, ਇੱਕ ਹੋਰ ਚੀਜ਼ ਮੈਂ ਮੀਡੀਆ ਦੇ ਸਾਥੀਆਂ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। 7 ਜਨਵਰੀ ਤੋਂ ਇੱਕ ਸਪੈਸ਼ਲ ਮੁਹਿੰਮ punjab police ਵੱਲੋਂ under overall guidance of Shri Gaurav Yadav ji, Honourable DGP Punjab, and Special DG Law and Order Arpit Shukla sir, ਇਹਨਾਂ ਦੀ ਨਿਗਰਾਨੀ ਹੇਠ ਇੱਕ ਮੁਹਿੰਮ ਚੱਲ ਰਹੀ ਹੈ। ਜੋ ਪ੍ਰੋਕਲੇਮਡ ਆਫੈਂਡਰਸ ਹੈ ਜਾਂ ਐਬਸਕੌਂਡਰਸ ਹੈ, ਜੋ ਫੜੇ ਨਹੀਂ ਗਏ ਕਾਫੀ ਚਿਰ ਤੋਂ, ਉਹਨਾਂ ਨੂੰ ਅਰੈਸਟ ਕਰਨ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਤੇ KHANNA ਦੇ ਵਿੱਚ ਵੀ ਆ ਮੁਹਿੰਮ ਬਹੁਤ ਪੁਰਜ਼ੋਰ ਤਰੀਕੇ ਨਾਲ ਚੱਲ ਰਹੀ ਹੈ। ਅਸੀਂ ਬੀਤੇ 3 ਦਿਨ ਦੇ ਵਿੱਚ ਵਿੱਚ ਹੀ 12 ਜੋ ਸਾਡੇ ਪ੍ਰੋਕਲੇਮਡ ਆਫੈਂਡਰਸ ਜਾਂ ਐਬਸਕੌਂਡਰਸ ਹੈ, ਉਹਨਾਂ ਨੂੰ ਅਰੈਸਟ ਕਰ ਲਿਆ ਹੈਗਾ ਤੇ ਆ ਵੀ ਪੀਓ ਸਟਾਫ ਨੇ ਔਰ ਬਾਕੀ ਐਸਐਚਓਜ਼ ਨੇ ਵੀ ਇਹਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ, ਪ੍ਰੋਫੈਸ਼ਨਲ ਤਰੀਕੇ ਨਾਲ ਆ ਜੋ ਬਹੁਤ ਲੰਬੇ ਟਾਈਮ ਤੋਂ ਜੋ ਕਾਨੂੰਨ ਨੂੰ ਜੋ ਇਵੇਡ ਕਰ ਰਹੇ ਸੀਗੇ, ਇਹਦਾ ਦੇ ਅਕਿਊਜ਼ਡ ਨੂੰ ਟਰੇਸ ਕਰਕੇ ਉਹਨਾਂ ਨੂੰ ਫੜਿਆ ਹੈਗਾ। ਤੇ ਆ ਵੀ ਮੁਹਿੰਮ ਸਾਡੀ ਯੁੱਧ ਨਸ਼ਾ ਵਿਰੁੱਧ ਤੇ ਜੋ crime ਨੂੰ ਕੰਟਰੋਲ ਵਾਲੀ ਜੋ ਮੁਹਿੰਮ ਚੱਲ ਰਹੀ ਹੈਗੀ, ਉਹਦੇ ਨਾਲ ਨਾਲ ਆ ਮੁਹਿੰਮ ਵੀ ਉਹਦਾ ਇੱਕ ਵੱਡਾ ਪਾਰਟ ਹੈਗਾ ਤੇ ਆ ਵੀ ਫਿਰ ਅੱਗੇ ਮੈਨੂੰ ਲੱਗਦਾ ਇਹਦੇ ਵਿੱਚ ਵੀ ਸਾਨੂੰ ਸਕਸੈਸ ਵੀ ਮਿਲਣਗੇ ਤੇ ਵਧੀਆ ਇਹਦੀ ਕਾਰਗੁਜ਼ਾਰੀ ਰਹੇਗੀ।
ਠੀਕ ਹੈ।